ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਇਸ ਸਮੇਂ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਰਾਜਪੁਰਾ ਦੀਆਂ ਨੇ, ਜਿੱਥੇ ਰਾਜਪੁਰਾ ਕਾਂਗਰਸ ਪਾਰਟੀ ਦੇ ਵਿੱਚ ਵਾਧਾ ਹੋਇਆ। ਦੱਸ ਦਈਏ ਕਿ ਵੱਖ-ਵੱਖ ਪਿੰਡਾਂ ਤੋਂ ਅੱਜ ਲੋਕ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਅੱਜ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਸ ਦੌਰਾਨ ਦਿਲਚਸਪ ਗੱਲ ਇਹ ਰਹੀ ਕਿ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਨੌਜਵਾਨਾਂ ਤੋਂ ਇੱਕ ਵਾਅਦਾ ਲਿਆ ਗਿਆ। ਉਸ ਵਾਅਦੇ ਦੇ ਵਿੱਚ ਨੌਜਵਾਨਾਂ ਨੂੰ ਕਿਹਾ ਗਿਆ ਕਿ ਤੁਸੀਂ ਨਸ਼ੇ ਤੋਂ ਦੂਰ ਰਹਿਣਾ ਅਤੇ ਉਹਨਾਂ ਕਿਹਾ ਕਿ ਕੱਲ੍ਹ ਹੀ ਮੇਰੇ ਹਲਕੇ ਦੇ ਇੱਕ ਨੌਜਵਾਨ ਦੀ ਵੀ ਨਸ਼ੇ ਦੇ ਨਾਲ ਮੌਤ ਹੋਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਤੋਂ ਪਹਿਲਾਂ ਹਰਦਿਆਲ ਸਿੰਘ ਕੰਬੋਜ ਜੋ ਉਹਨਾਂ ਤੋਂ ਵਾਅਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਕਿ ਅੱਜ ਸ਼ੰਕਰ ਦੇ ਨਾਲ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ। ਬਹੁਤ ਬਹੁਤ ਤੁਹਾਨੂੰ ਵਧਾਈ। ਖੁਸ਼ੀ ਹੈ ਕਿਉਂਕਿ 2022 ਦੀਆਂ ਚੋਣਾਂ 'ਚ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਸੀ, ਅੱਜ ਪੂਰਾ ਪੰਜਾਬ ਭੁਗਤ ਰਿਹਾ ਉਸ ਦਾ। ਕਿੰਨੀ ਹਾਲਾਤ ਬੁਰੇ ਹੋਏ ਪਏ ਆ। ਮੈਂ ਬਹੁਤ ਨਸ਼ਾ ਨਹੀਂ ਕਰੇਗਾ। ਵਾਅਦਾ ਕਰੋ ਮੇਰੇ ਨਾਲ ਸਾਰੇ।
ਵਾਅਦਾ ਕਰਦੇ ਹਾਂ ਜੀ, ਨਸ਼ਾ ਨਹੀਂ ਕਰਾਂਗੇ।
ਕਿਸੇ ਨੇ ਕੋਈ ਨਸ਼ਾ ਨਹੀਂ ਕਰਨਾ, ਕਿਉਂਕਿ ਜੇ ਮੈਂ ਕੱਲ੍ਹ ਗਿਆ ਸੀ, ਇੱਕ ਲੜਕਾ ਉਰੇ ਤੇ ਸੂਏ ਦਾ ਮੁੰਡਾ ਮਰ ਗਿਆ ਸੀ। ਅੱਜ ਅਖਬਾਰਾਂ 'ਚ ਕੱਲਾ ਬੱਚਾ ਸੀਗਾ ਉਹ ਮਾਪਿਆਂ ਦਾ, ਪਰ ਉਹਦੇ ਮਾਂ ਪਿਓ ਮਤਲਬ ਕਿ ਰੋਂਦੇ ਹੁੰਦੇ। ਦੇਖੋ, ਨੁਕਸਾਨ ਜੇ ਹੋ ਜਾਂਦਾ ਉਹਦੀ ਜ਼ਿੰਦਗੀ ਦਾ, ਕਿਸੇ ਦਾ ਵੀ ਹੋ ਜਾਏ ਤਾਂ ਮਾਂ ਪਿਓ ਪਿੱਛੇ ਦੇ ਸਾਰੀ ਉਮਰ ਰੋਂਦੇ। ਨੂੰ ਅੱਗੇ ਵਧਾਓ। ਇਹ ਮੂਹਰੇ ਲੱਗਣਗੇ, ਮੈਂ ਮੂਹਰੇ ਲੱਗਾਂਗਾ, ਮੇਰੇ ਨਾਲ ਖੜਨਗੇ ਸਾਰੇ ਜਣੇ। ਮੇਰੀ ਟੀਮ ਦੇਖੋ, ਇਹ ਨੌਜਵਾਨ ਹੈ, ਇਹਨੂੰ ਮੈਂ ਮਿਊਨਿਸਪਲ ਕਮੇਟੀ ਦਾ ਸੀਨੀਅਰ ਵਾਈਸ ਪ੍ਰਧਾਨ ਬਣਾਇਆ। ਔਰ ਮੇਰਾ ਇਹ ਵੀ ਵਾਅਦਾ, ਤੁਹਾਡੇ ਚੋਂ ਹੀ ਐਮਸੀ ਬਣਾ ਕੇ ਦਿਆਂਗਾ ਸ਼ਹਿਰ ਦੇ ਵਿੱਚ। ਇਹ ਕਈ ਵਾਰੀ ਨਿਆਣਿਆਂ ਦਾ ਕੀ ਹੁੰਦਾ, ਅੱਜ ਆਪਾਂ ਉਰੇ ਆ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ।
ਭਾਈ, ਅਜੇ ਵੱਡੇ ਪੱਧਰ ਤੇ ਜੁਆਇਨਿੰਗ ਕੀਤੀ ਹੈ ਪਾਰਟੀ ਵਰਕਰਾਂ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੁਛ ਚਿਰ ਪਹਿਲਾਂ ਜੰਡੌਲੀ ਦੇ ਕਾਫੀ ਪਰਿਵਾਰ ਜਿਹੜੇ ਸੀਗੇ ਆਮ ਆਦਮੀ ਪਾਰਟੀ ਦੇ ਨਾਲ ਸੀਗੇ, ਉਹ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ। ਇੱਥੋਂ ਇਹ ਨੌਜਵਾਨਾਂ ਦਾ ਇੱਕ ਬਹੁਤ ਭਾਰੀ ਗਰੁੱਪ, 200-250 ਦੇ ਲਓ ਤੁਸੀਂ ਨੌਜਵਾਨਾਂ, ਤੁਸੀਂ ਆਪਣੇ ਅੱਖੀਂ ਦੇਖਿਆ ਕਿ ਇਹ ਪਹਿਲਾਂ ਸਾਰੇ ਬੀਜੇਪੀ ਨਾਲ ਚੱਲਦੇ ਸੀਗੇ ਤੇ ਪਿਛਲੇ ਦਿਨੀ ਮੈਨੂੰ ਮਿਲੇ, ਮੈਂ ਇਹਨਾਂ ਨੂੰ ਸਮਝਾਇਆ, ਕਾਉਂਸਲਿੰਗ ਕੀਤੀ ਤੇ ਇਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਜਿਹੜਾ ਹੈਗਾ ਤੁਹਾਡੇ ਨਾਲ ਚੱਲਣਾ, ਨਿੱਜੀ ਤੌਰ ਤੇ ਵੀ ਤੇ ਪਾਰਟੀ ਨਾਲ ਕਹਿੰਦੇ। ਸੋ ਅੱਜ ਇਹ ਬਹੁਤ ਵੱਡਾ ਇੱਕ ਗਰੁੱਪ ਜਿਹੜਾ ਹੈ ਬੱਚਿਆਂ ਦਾ, ਜਿਹੜੇ ਗੁੰਮਰਾਹ ਹੋਏ ਬੱਚੇ ਮੈਂ ਤਾਂ ਕਹਿ ਸਕਦਾ ਕਿ ਜਿਹੜੇ ਅੱਜ ਇਹ ਹਰਦਿਆਲ ਸਿੰਘ ਨਾਲ ਜੁੜੇ ਆ, ਔਰ ਜਿਹੜੇ ਮੇਰੇ ਕੀਤੇ ਹੋਏ ਕੰਮ ਨੇ ਉਹ ਇਹ ਕਹਿੰਦੇ ਵੀ ਜਿੱਥੇ ਅਸੀਂ ਖੜ੍ਹਦੇ ਹਾਂ ਕਿਸੇ ਚੌਂਕ ਜਾਂ ਹੋਰ, ਲੋਕ ਇਹੀ ਕਹਿੰਦੇ ਵੀ ਕੰਬੋਜ ਸਾਹਿਬ ਨੇ ਬਹੁਤ ਕੰਮ ਕਰਾਏ, ਵੀ ਜਿਹੜਾ ਵੱਡਾ ਵੱਡਾ ਤੁਹਾਡੀ ਇੰਡਸਟਰੀਅਲ ਪਾਰਕ ਲੈ ਕੇ ਆਏ, ਇੱਥੇ ਪਹਿਲਾਂ ਕੁਆਰਕ ਦਾ ਪ੍ਰੋਜੈਕਟ ਲੈ ਕੇ ਆਏ, ਬਹੁਤ ਵੱਡੇ ਜਿਹੜੇ ਰੁਜ਼ਗਾਰ ਬੱਚਿਆਂ ਦੇ ਲਈ ਸੀ ਜਿਹੜੇ ਕਰ ਰਹੇ ਸੀ। ਸੋ ਅੱਜ ਉਸ ਗੱਲ ਨੂੰ ਦੇਖਦੇ ਹੋਏ ਇਹ ਬੱਚਿਆਂ ਨੇ ਫੈਸਲਾ ਕਰ ਲਿਆ ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਸਮ ਚੁਕਾਈ ਆ ਕਿ ਕੋਈ ਵੀ ਬੱਚਾ ਨਸ਼ਿਆਂ ਦੇ ਵਿੱਚ ਨਹੀਂ ਜਾਏਗਾ, ਔਰ ਮੇਰੀ ਗੱਲ ਦੇ ਨਾਲ ਇਹ ਸਹਿਮਤ ਹੋਏ ਆ ਤੇ ਇਹਨਾਂ ਨੇ ਮੈਨੂੰ ਵਾਅਦਾ ਵੀ ਕਰਕੇ ਗਏ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਵਿੱਚ ਜਾਂ ਕੋਈ ਵੀ ਬੁਰੀ ਆਦਤ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਤੇ ਹੁਣ ਅੱਜ ਇਹ ਭਾਜਪਾ ਨੂੰ ਛੱਡ ਕੇ ਆਪ ਦੇ ਕੁਝ ਵਿੱਚ ਵਰਕਰ ਸੀਗੇ, ਸਾਰੇ ਜਣੇ ਛੱਡ ਕੇ ਅੱਜ ਇਹ ਕਾਂਗਰਸ ਪਾਰਟੀ 'ਚ ਇਹ ਸ਼ਾਮਲ ਹੋਏ ਆ। ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨੂੰ ਬਹੁਤ ਸਮਝਾਇਆ ਕਿਉਂਕਿ ਮੇਰਾ ਜਿਹੜਾ ਆਪਣਾ ਕੈਰੀਅਰ ਵੀ ਸੀਗਾ ਉਹ ਵੀ ਮੇਰਾ ਵਿਦਿਆਰਥੀ ਜੀਵਨ ਤੋਂ ਸ਼ੁਰੂ ਹੋਇਆ ਤੇ ਇੱਥੇ ਤੱਕ ਮੈਂ ਪਹੁੰਚਿਆ, ਤੇ ਇਹ ਕੋਈ ਪਤਾ ਨਹੀਂ ਹੁੰਦਾ ਕਿ ਸਾਡੇ ਤੋਂ ਬਾਅਦ ਕਿਸ ਬੰਦੇ ਨੇ ਸੰਭਾਲ ਲੈਣਾ। ਸੋ ਇਹ
ਤੇ ਐਮਐਲਏ ਸਾਹਿਬ, ਕਿੰਨੇ ਕੁ ਬੱਚੇ ਅੱਜ ਹੈਗੇ ਜਿਹੜਾ ਜੁਆਇਨ ਕੀਤੀ ਹੈ?
250 ਦੇ ਲਗਭਗ ਹੈ।
ਕਿੰਨੇ ਕਿੰਨੇ ਗਰੁੱਪ ਹੈ ਜੀ ਇਹ? ਕਿੰਨੇ ਗਰੁੱਪਾਂ ਜੁਆਇਨ ਕੀਤਾ ਅੱਜ?
ਨਹੀਂ, ਗਰੁੱਪ ਤਾਂ ਇਹ ਮਤਲਬ ਕਹਿੰਦਾ ਗਰੁੱਪ ਇਹਨਾਂ ਦਾ ਇੱਕ ਹੀ ਹੈਗਾ ਇਹ, ਠੀਕ ਹੈ ਨਾ ਜੀ। ਕੋਈ ਮਤਲਬ ਕਿ ਰਾਜਪੁਰੇ ਦੇ ਖੱਬੇ ਤੋਂ ਸੱਜੇ ਤੋਂ ਸਾਰੇ ਆਏ ਸੀਗੇ ਅਲੱਗ-ਅਲੱਗ, ਠੀਕ ਹੈ ਨੀ। ਕੋਈ ਪਹਿਲਾਂ ਪਹੁੰਚੇ, ਕੋਈ ਬਾਅਦ ਚ, ਕੋਈ ਗੁਰੂ ਅੰਗਦ ਦੇਵ ਕਲੋਨੀ ਤੋਂ ਆਏ, ਹਾਂਜੀ, ਇਸ ਤਰੀਕੇ ਦੇ ਨਾਲ ਸਾਰੇ ਇਕੱਠੇ ਇੱਥੇ ਹੋ ਗਏ।
ਤਾਂ ਨਹੀਂ ਤੇ ਜੇ ਸਾਰੇ ਬੰਦੇ ਪੁਰਾਣੇ ਰਾਜਪੁਰ ਕੀ ਜੰਡੌਲੀ ਪਿੰਡ ਤੋਂ ਆਏ ਜਿਹੜੇ?
ਜੰਡੌਲੀ ਤੋਂ ਸਾਡੇ ਸਾਬਕਾ ਸਰਪੰਚ ਨੇ ਗੁਰਮੇਲ ਸਿੰਘ, ਉਹਨਾਂ ਦੇ ਨਾਲ ਕਾਫੀ ਪਰਿਵਾਰ ਸੀ ਜਿਹੜੇ ਉਹ ਵੀ ਅੱਜ ਮਤਲਬ ਕਹਿਣ ਦਾ ਉਹ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਸੀ, ਉਹ ਸਾਰੇ ਕਾਂਗਰਸ ਪਾਰਟੀ 'ਚ ਸ਼ਾਮਲ।
ਕਹਿਣ ਤੋਂ ਭਾਵੇਂ 300 ਸਵਾ 300 ਦੇ ਨੇੜੇ 302।
ਹਾਂ, 300 ਤੋਂ ਉੱਤੇ ਸੀਗਾ, ਸਾਰੇ ਜੇ ਮਿਲਾ ਲਈਏ 300।
ਸਰਕਾਰ ਬਣਨ ਤੋਂ ਬਾਅਦ ਤੁਸੀਂ ਇਹਨਾਂ ਬੱਚਿਆਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੀ ਗੱਲ ਸੁਣੋ ਤੁਸੀਂ, ਰਾਜਪੁਰੇ ਦੇ ਅੰਦਰ ਜੇ ਆਪਾਂ ਪੁਰਾਣੇ ਰਾਜਪੁਰੇ 'ਚ ਦੇਖ ਲਈਏ, ਹਰਦਿਆਲ ਸਿੰਘ ਨੇ ਬਹੁਤ ਵੱਡਾ ਪਾਰਕ ਬਣਾ ਕੇ ਦਿੱਤਾ। ਮੈਂ ਇਹਨਾਂ ਦੇ ਵਿੱਚ ਓਪਨ ਜਿਮ, ਸਾਰਾ ਕੁਝ ਜੋ ਜੋ ਮੈਨੂੰ ਇਹਨਾਂ ਨੇ ਕਿਹਾ ਮੈਂ ਕਰਾ ਕੇ ਦਿੱਤਾ। ਪਿੰਡਾਂ 'ਚ ਮੈਂ ਸਾਰਿਆਂ 'ਚ ਓਪਨ ਜਿਮ ਲਵਾ ਕੇ ਦਿੱਤੇ। ਇੱਥੇ ਮੈਂ 7 ਏਕੜ ਦੇ ਵਿੱਚ ਜਿਹੜਾ ਸਪੋਰਟਸ ਦਾ ਕੰਪਲੈਕਸ ਬਣਾ ਰਿਹਾ ਸੀ, ਜਿਹਤੇ 3 ਕਰੋੜ ਰੁਪਏ ਮੈਂ ਲਾਤਾ ਸੀਗਾ। ਬਾਅਦ 'ਚ ਸਰਕਾਰ ਬਦਲ ਗਈ ਤੇ ਅੱਜ ਉੱਥੇ ਦਾ ਉੱਥੇ ਐਡਾ ਐਡਾ ਘਾਹ ਉੱਗਿਆ ਪਿਆ।
ਉੱਥੇ 14 ਕਰੋੜ ਰੁਪਇਆ ਲੱਗਣਾ ਸੀਗਾ। ਔਰ ਮੇਰੀ ਵੀ ਇੱਛਾ ਹੈਗੀ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਕੋਈ ਬਹੁਤ ਜ਼ਿਆਦਾ ਵੱਡੀਆਂ ਮੱਲਾਂ ਮਾਰ ਕੇ ਅੱਗੇ ਜਾਵੇ, ਈਵਨ ਓਲੰਪਿਕ ਤੱਕ ਮਤਲਬ ਕਹਿਣ ਦਾ ਵੀ ਜਾਵੇ ਇੱਥੋਂ ਬੱਚਾ ਖੇਡ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੁਸੀਂ ਕੀ ਭਵਿੱਖ ਦੇਖਦੇ ਹੋ?
ਕੋਈ ਭਵਿੱਖ ਨਹੀਂ ਜੀ, ਟੋਟਲ ਖਾਤਮੇ ਵਾਲਾ। ਲੋਕਾਂ ਨੂੰ ਝੂਠ ਬੋਲ ਕੇ ਸਰਕਾਰ ਬਣਾਈ ਸੀ। ਅੱਜ ਤੁਸੀਂ ਉਹਨਾਂ ਦੇ ਜਿਹੜੇ ਮੈਂ ਦੇਖ ਰਿਹਾ ਹੈਗਾ ਵੀ ਉਹਨਾਂ ਦੇ ਲੱਛਣ ਦੇਖ ਲਓ ਤੁਸੀਂ, ਅੱਜ ਥਾਂ ਥਾਂ ਤੇ ਉਹਨਾਂ ਦੇ MLAs ਨੂੰ, ਮਿਨਿਸਟਰਸ ਨੂੰ, ਸਾਰਿਆਂ ਨੂੰ ਜਿਹੜਾ ਹੈਗਾ ਘੇਰਿਆ ਜਾ ਰਿਹਾ ਹੈਗਾ। ਅੱਜ ਤੁਸੀਂ ਲੋਕਾਂ ਨੇ ਦੇਖ ਲਿਆ, ਕਿਉਂਕਿ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ, ਤਾਂ ਇਸ ਧੋਖੇ ਦਾ ਬਦਲਾ ਇਹਨਾਂ ਤੋਂ ਲੈਣਗੇ। ਅੱਜ ਤੋਂ 5-4 ਮਹੀਨੇ ਠਹਿਰ ਜਾਓ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ।
ਕਾਨੂੰਨ ਵਿਵਸਥਾ ਪੰਜਾਬ ਦੀ ਜੇ ਦੇਖੀਏ ਸਮੁੱਚੀ?
ਟੋਟਲ ਕਲੈਪਸ ਹੈ ਜੀ, ਟੋਟਲ ਕਲੈਪਸ ਹੈ। ਤੁਹਾਡੇ ਸਾਹਮਣੇ ਸੀ ਕਿੰਨੇ ਰੋਜ਼ ਹੀ ਇੱਥੇ ਵੀ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਉਹ ਹੋ ਰਹੇ ਆ। ਔਰ ਕਿੰਨੇ ਜਿਹੜੇ ਹੈਗੇ ਆ ਪਹਿਲਾਂ ਪੂਰੇ ਡਾਕੇ ਹੋਏ ਆ, ਕਿੰਨੇ ਬੰਬ ਬਲਾਸਟ ਹੋਏ ਆ, ਫਿਰੌਤੀਆਂ ਲਈਆਂ ਜਾ ਰਹੀਆਂ ਤੇ ਸਾਰੀ ਕਾਨੂੰਨ ਵਿਵਸਥਾ ਜਿਹੜੀ ਹੈਗੀ ਤਹਿਸ ਨਹਿਸ ਹੋਈ ਹੋਈ। ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ ਵੀ ਇਹ ਬਣ ਰਹੇ ਆ ਇਹ, ਤੁਸੀਂ ਦੱਸੋ। ਮੈਂ ਪਹਿਲੀ ਮਤਲਬ ਕਿ ਸਰਕਾਰ ਦੇਖੀ ਹੈ ਇਹ। ਮੈਂ ਤੁਹਾਨੂੰ ਦੱਸਾਂ, ਮੈਂ 40 ਸਾਲ ਦੇ ਨੇੜੇ ਤਾਂ ਮੈਂ ਤੁਹਾਨੂੰ ਕਿਹਾ ਮੈਂ ਸਟੂਡੈਂਟ ਪੋਲਿਟਿਕਸ ਤੋਂ ਨਿਕਲ ਕੇ ਆਇਆ। ਕਦੇ ਟਾਇਲਟਸ ਦੇ ਵੀ ਉਦਘਾਟਨ ਕਰਦੇ ਕਦੇ ਕਿਸੇ ਨੇ ਦੇਖੇ ਹੈਗੇ ਲੀਡਰਾਂ ਨੇ? ਦੱਸੋ, ਪਹਿਲੀ ਸਰਕਾਰ ਹੈ ਇਹ, ਦੱਸੋ ਟਾਇਲਟਸ ਤੇ ਰਿਪੇਅਰ ਦੇ, ਉਹ ਵੀ ਨਵੀਆਂ ਬਣਾਉਣ ਦੇ ਨਹੀਂ, ਉਹਦੀ ਰਿਪੇਅਰ ਦੇ ਤੇ ਉਹਦੇ ਮਤਲਬ ਕਹਿਣ ਦਾ ਵੀ ਉਦਘਾਟਨ ਕਰਦੇ ਫਿਰਦੇ ਆ।
ਯੁੱਧ ਨਸ਼ੇ ਵਿਰੁੱਧ, ਜਿਹੜਾ ਯੁੱਧ ਨਸ਼ੇ ਵਿਰੁੱਧ ਦਾ ਇਹ ਮੁਹਿੰਮ ਚਲਾਈ ਇਹਨਾਂ ਨੇ, ਕਿਸ ਨਜ਼ਰ ਨਾਲ ਦੇਖਦੇ ਹੋ?
ਪਿਛਲੇ ਹਫਤੇ 'ਚ ਤਿੰਨ ਬੱਚੇ ਸਾਡੇ ਰਾਜਪੁਰੇ ਤੋਂ ਮਰੇ। ਕੱਲ੍ਹ ਵੀ ਮੈਂ ਜਾ ਕੇ, ਇੱਕ ਸੂਏ ਦਾ ਬੱਚਾ ਸੀਗਾ, ਉਹ ਮਰਿਆ, ਉਹਨਾਂ ਦੇ ਜਾ ਕੇ ਆਇਆ। ਕਿਹੜਾ ਹੈਗਾ ਇਹ ਨਸ਼ਿਆਂ ਦੇ ਵਿਰੁੱਧ? ਮੈਂ ਤੁਹਾਨੂੰ ਦੱਸਾਂ, ਸਾਰਾ ਮਤਲਬ ਕਹਿੰਦਾ ਟੋਟਲੀ ਡਰਾਮੇਬਾਜ਼ੀ ਆ ਤੇ ਕੁਛ ਵੀ ਨਹੀਂ ਹੈਗਾ ਇਹ ਸਾਰਾ ਜਿਹੜਾ ਹੈਗਾ ਟੋਟਲ ਜਿਹੜਾ ਮੈਂ ਕਹਿ ਰਿਹਾ ਕਿ ਇਹਨਾਂ ਦੀਆਂ ਸਾਰੀਆਂ ਪਾਲਿਸੀ ਟੋਟਲ ਫੇਲ ਹੋ ਗਈਆਂ।
ਆਉਣ ਵਾਲੇ 2027 ਦੇ ਚੋਣਾਂ ਦੇ ਵਿੱਚ ਤੁਸੀਂ ਕੀ ਦੇਖ ਰਹੇ ਹੋ ਕਾਂਗਰਸ ਦਾ ਭਵਿੱਖ?
ਤੇ ਸਰਕਾਰ ਬਣੇਗੀ ਜੀ, ਬਿਲਕੁਲ ਬਣੇਗੀ, ਪਰ ਇਹਨਾਂ ਦਾ ਕੋਈ ਭਵਿੱਖ ਨਹੀਂ, ਇਹ ਖਤਮ ਹੈ ਇਹਨਾਂ ਦਾ ਬਸ।